ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਤਰਨਜੀਤ ਸਿੰਘ ਕਲਿਆਣ, ਮੈਂ district vice president SC Morcha BJP Moga. ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਡਿਸਟ੍ਰਿਕਟ ਪ੍ਰੈਜ਼ੀਡੈਂਟ ਐਸਸੀ ਮੋਰਚਾ ਬੀਜੇਪੀ ਮੋਗਾ ਸਰਦਾਰ ਸੂਰਜਭਾਨ ਸਿੰਘ ਧਾਲੀਵਾਲ ਜੀ। ਬੀਤੇ ਦਿਨੀ ਪਿੰਡ ਮੱਲਿਆਣਾ ਦੇ ਵਿੱਚ ਐਸਸੀ ਭਾਈਚਾਰੇ ਵੱਲੋਂ ਇੱਕ ਇਕੱਠ ਰੱਖਿਆ ਗਿਆ ਸੀ, ਜਿਸ ਵਿੱਚ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ। ਉਸ ਮੀਟਿੰਗ ਦੇ ਵਿੱਚ ਅਸੀਂ ਗਏ। ਉਸ ਮੀਟਿੰਗ ਦੇ ਵਿੱਚ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਚਲਾਈਆਂ ਗਈਆਂ ਸਕੀਮਾਂ, ਸਹੂਲਤਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ। ਉਸ ਮੀਟਿੰਗ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਆਈਆਂ, ਜਿਨ੍ਹਾਂ ਨੇ ਕੁਝ ਸਾਡੇ ਤੋਂ ਸਵਾਲ ਪੁੱਛੇ। ਅਸੀਂ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਕਿਸਾਨਾਂ ਨੂੰ ਬਿਲਕੁਲ ਹਰੇਕ ਸਵਾਲ ਦਾ ਅਸੀਂ ਜਵਾਬ ਦਿੱਤਾ। ਉਸ ਮੀਟਿੰਗ ਤੋਂ ਬਾਅਦ ਕੱਲ ਮੈਂ ਦੇਖ ਰਿਹਾ ਸੀ ਕਿ ਇੱਕ ਨਿਊਜ਼ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਆਖਿਆ ਕਿ ਬੀਜੇਪੀ ਮੋਗਾ ਦੇ ਜ਼ਿਲ੍ਹਾ ਆਗੂ ਇੱਕ ਝਾਂਸਾ ਦੇ ਕੇ, ਨੀਲੇ ਕਾਰਡ ਬਣਾਉਣ ਦਾ ਝਾਂਸਾ ਦੇ ਕੇ ਪਿੰਡ ਦੇ ਵਿੱਚ ਮੀਟਿੰਗ ਕਰਕੇ ਗਏ ਨੇ। ਉਹ ਬਿਲਕੁਲ ਗਲਤ ਹੈ ਜੀ, ਨਿੰਦਣਯੋਗ ਹੈ। ਮੈਂ ਕਿਸਾਨ ਜਥੇਬੰਦੀ ਨੂੰ ਅਪੀਲ ਕਰੂੰਗਾ ਕਿ ਇਹੋ ਜਿਹੇ ਗਲਤ ਇਲਜ਼ਾਮ ਆ ਉਹ ਨਾ ਲਾਉਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਰਜਭਾਨ ਧਾਲੀਵਾਲ, ਡਿਸਟ੍ਰਿਕਟ ਪ੍ਰੈਜ਼ੀਡੈਂਟ ਐਸਸੀ ਮੋਰਚਾ ਮੋਗਾ। ਤੁਹਾਨੂੰ ਤਰਨਜੀਤ ਸਿੰਘ ਕਲਿਆਣ ਜੀ ਨੇ ਦੱਸ ਹੀ ਦਿੱਤਾ ਹੈ ਕਿ ਕਿਸਾਨ ਜਥੇਬੰਦੀਆਂ ਨੇ ਜੋ ਆਰੋਪ ਨੀਲੇ ਕਾਰਡਾਂ ਬਾਰੇ ਲਾਇਆ, ਨੀਲੇ ਕਾਰਡਾਂ ਬਾਰੇ ਕੋਈ ਵੀ ਮੀਟਿੰਗ ਰੱਖੀ ਨਹੀਂ ਗਈ ਸੀਗੀ। ਇਸ ਕਰਕੇ ਅਸੀਂ ਇਹ ਜਿਹੜੇ ਨੀਲਾ ਕਾਰਡਾਂ ਬਾਰੇ ਜਿਹੜੇ ਹੈਗੀ ਕਿਸਾਨ ਜਥੇਬੰਦੀਆਂ ਨੇ ਆਰੋਪ ਲਾਏ ਆ, ਉਹਦੀ ਅਸੀਂ ਘੋਰ ਜਿਹੜੀ ਹੈ ਨਿੰਦਿਆ ਕਰਦੇ ਹਾਂ। ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿਸਾਨ ਜਥੇਬੰਦੀ ਨੂੰ ਕਿ ਇਹੋ ਜਿਹੇ ਜਿਹੜੇ ਆਰੋਪ ਹੈਗੇ ਆ ਉਹ ਸਾਡੇ ਤੇ ਨਾ ਲਾਉਣ।